ਦੋਸਤੋ, ਗੁਜਰਾਤ ਦੀ ਸੀਟ ਹੈਗੀ ਲੋਕ ਸਭਾ ਦੀ ਸੂਰਤ ਸ਼ਹਿਰ ਦੀ। ਕਈ ਸੀਟਾਂ ਨੇ ਖੈਰ, ਉਹਨਾਂ ਚੋਂ ਇੱਕ ਸੂਰਤ ਆ। ਤੇ ਉਹਦੇ 'ਚ ਟੋਟਲ 10 ਕੈਂਡੀਡੇਟ ਚੋਣ ਲੜ ਰਹੇ ਸੀਗੇ ਲੋਕ ਸਭਾ ਚੋਣ, ਇੱਕ ਬੀਜੇਪੀ ਦਾ, ਦੂਸਰਾ ਕਾਂਗਰਸ ਦਾ ਤੇ 8 ਆਜ਼ਾਦ ਜਾਂ ਇੱਕ ਬਸਪਾ ਦਾ ਸੀਗਾ। ਤੇ ਉਹਦੇ ਵਿੱਚੋਂ ਕਾਂਗਰਸ ਦੇ ਕੈਂਡੀਡੇਟ ਦੇ ਕੱਲ੍ਹ ਜਿਹੜਾ ਮੇਨ ਕੈਂਡੀਡੇਟ ਹੁੰਦਾ, ਇੱਕ ਉਹਦਾ ਕਵਰਿੰਗ ਕੈਂਡੀਡੇਟ ਹੁੰਦਾ ਤੇ ਇੱਕ ਮੇਨ ਹੁੰਦਾ। ਅਗਰ ਉਹ ਕਵਰਿੰਗ ਦਾ ਕੰਮ ਇਹ ਹੁੰਦਾ ਵੀ ਅਗਰ ਮੇਨ ਕੈਂਡੀਡੇਟ ਦੇ ਪੇਪਰ ਕਿਸੇ ਵਜ੍ਹਾ ਕਰਕੇ ਰੱਦ ਹੋ ਗਏ ਤਾਂ ਕਵਰਿੰਗ ਕੈਂਡੀਡੇਟ ਆ ਫਿਰ ਉਹ ਚੋਣ ਲੜਦਾ ਆ। ਤੇ ਉਹਦੇ 'ਚ ਜਿਹੜਾ ਹੁਣ ਗੁਜਰਾਤ ਮੋਦੀ ਦਾ ਗੜ੍ਹ ਆ, ਗੁੰਡਾਗਰਦੀ ਦਾ ਗੜ੍ਹ, ਉੱਥੇ ਮੋਦੀ ਉਹਨਾਂ ਨੇ, ਕਿਉਂਕਿ ਖਤਰਾ ਸੀ ਇਹਨਾਂ ਨੂੰ ਸੀਟ ਦਾ, ਇਹਨਾਂ ਨੇ ਜਿਹੜਾ ਮੇਨ ਕੈਂਡੀਡੇਟ ਸੀ ਉਹਦੇ ਪੇਪਰ ਰੱਦ ਕਰਵਾਤੇ ਵੀ ਜਿਹੜੇ ਉਹਦੇ ਗਵਾਹ ਹੁੰਦੇ ਨੇ, ਪ੍ਰਪੋਜ਼ਰ ਕਹਿੰਦੇ ਨੇ ਉਹਨੂੰ, ਜਦੋਂ ਵੀ ਕੈਂਡੀਡੇਟ ਪੇਪਰ ਭਰਦਾ ਆ ਤੇ ਉਹਦੇ ਨਾਲ ਤਿੰਨ ਬੰਦੇ ਚਾਹੀਦੇ ਹੁੰਦੇ ਨੇ ਐਜ਼ ਏ ਗਵਾਹ, ਅਖੇ ਉਹਨਾਂ ਦੇ ਜਿਹੜੇ ਸਾਈਨ ਨੇ ਉਹ ਨਹੀਂ ਮਿਲਦੇ ਹੈਗੇ ਤਿੰਨਾਂ ਗਵਾਹਾਂ ਦੇ। ਤੇ ਇਵੇਂ ਹੀ ਜਿਹੜਾ ਕਵਰਿੰਗ ਕੈਂਡੀਡੇਟ ਸੀਗਾ ਉਹਦੇ ਤੇ ਵੀ ਇਹੀ ਨੁਕਸ ਕੱਢਿਆ ਵੀ ਉਹਦੇ ਜਿਹੜੇ ਆਪਣੇ ਗਵਾਹਾਂ ਦੇ ਜਾਂ ਪ੍ਰਪੋਜ਼ਰ ਦੇ ਜਿਹੜੇ ਸਾਈਨ ਨੇ ਉਹ ਨਹੀਂ ਮਿਲਦੇ। ਠੀਕ ਹੈ ਜੀ, ਕਾਂਗਰਸ ਦੇ ਕੈਂਡੀਡੇਟ ਰੱਦ ਹੋ ਗਿਆ, ਮੇਨ ਤੇ ਜਿਹੜਾ ਆਪਣੇ ਕਵਰਿੰਗ। ਉਹ ਤੋਂ ਬਾਅਦ ਬਸਪਾ ਸਮੇਤ ਜਿਹੜੇ ਬਾਕੀ ਦੇ ਕੈਂਡੀਡੇਟ ਸੀਗੇ ਆਜ਼ਾਦ, ਉਹਨਾਂ ਸਾਰਿਆਂ ਨੇ ਆਪਣੇ ਪੇਪਰ ਲੈ ਲਏ ਵਾਪਸ। ਤੇ ਅੱਜ ਜਾਣੀ ਚੋਣ ਕਮਿਸ਼ਨ ਨੇ ਉਹਨੂੰ ਜੇਤੂ ਉਮੀਦਵਾਰ ਦਾ ਜਿਹੜਾ ਸਰਟੀਫਿਕੇਟ ਆ ਉਹ ਦੇ ਦਿੱਤਾ। ਜਾਣੀ ਉਹ ਐਮਪੀ ਸੂਰਤ ਦੇ ਵਿੱਚ ਬੀਜੇਪੀ ਦਾ ਜਿਹੜਾ ਸੀਗਾ ਕੈਂਡੀਡੇਟ, ਉਹ ਐਮਪੀ ਬਣ ਗਿਆ ਹੋਇਆ ਹੈ ਚੋਣਾਂ ਤੋਂ ਪਹਿਲਾਂ। ਸੋ ਆਹ ਗੁੰਡਾਗਰਦੀ ਚੱਲ ਰਹੀ ਹੈਗੀ ਆ ਇੰਡੀਆ ਦੇ ਵਿੱਚ ਇਸ ਵੇਲੇ।